ਮੈਂ ਨਾ ਦੋਸਤੋ ਲੈਣ ਆਈ ਸੀਗੀ ਘੜਾ, ਕਿਉਂਕਿ ਨਾ ਸਾਡੇ ਫਰਿੱਜ ਤਾਂ ਬਹੁਤ ਜ਼ਿਆਦਾ ਹੈਗੀਆਂ ਨੇ, ਸਾਡੇ ਆਮ ਘਰਾਂ ਦੇ ਵਿੱਚ ਦੇਖਦੇ ਆ ਕਿ ਲੋਕੀ ਫਰਿੱਜਾਂ ਦਾ ਪਾਣੀ ਹੀ ਪੀਂਦੇ ਨੇ, ਪਰ ਪਿਛਲੇ ਲੰਬੇ ਸਮੇਂ ਤੋਂ ਮੈਨੂੰ ਘੜੇ ਦਾ ਪਾਣੀ ਪੀਣਾ ਬੜਾ ਚੰਗਾ ਲੱਗਦਾ ਹੈ। ਤੇ ਜਦੋਂ ਮੈਂ ਇੱਥੇ ਘੜਾ ਲੈਣ ਦੇ ਲਈ ਆਈ ਤਾਂ ਮੇਰੇ ਮਨ ਦੇ ਵਿੱਚ ਇੱਕ ਕਹਾਣੀ ਯਾਦ ਆ ਗਈ ਮੈਨੂੰ। ਮੇਰਾ ਦਿਲ ਕਰ ਰਿਹਾ ਕਿ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਇੱਕ ਵਾਰੀ ਕੀ ਹੁੰਦਾ ਹੈ ਕਿ ਇੱਕ ਪਿੰਡ ਦੇ ਵਿੱਚ ਦੋ ਘੜੇ ਹੁੰਦੇ ਨੇ, ਜਿਵੇਂ ਆਪਾਂ ਦੇਖ ਰਹੇ ਨਾ ਦੋ ਘੜੇ ਪਏ ਨੇ, ਇਦਾਂ ਹੀ ਇੱਕ ਪਿੰਡ ਦੇ ਵਿੱਚ ਦੋ ਘੜੇ ਹੁੰਦੇ ਨੇ। ਇੱਕ ਘੜਾ ਜਿਹੜਾ ਹੁੰਦਾ ਹੈਗਾ ਪੂਰਾ ਪਾਣੀ ਦੇ ਨਾਲ ਭਰਿਆ ਹੁੰਦਾ ਹੈ ਤੇ ਦੂਜਾ ਜਿਹੜਾ ਘੜਾ ਹੁੰਦਾ ਹੈਗਾ ਬਿਲਕੁਲ ਖਾਲੀ ਹੁੰਦਾ। ਜਿਹੜਾ ਖਾਲੀ ਘੜਾ ਹੁੰਦਾ ਏ, ਉਹ ਹਮੇਸ਼ਾ ਹੀ ਭਰੇ ਹੋਏ ਘੜੇ ਨੂੰ ਜਿਹੜਾ ਇੱਕ ਤਰੀਕੇ ਦੇ ਨਾਲ ਤਾਅਨੇ ਮਾਰਦਾ ਏ, ਵਾਰ-ਵਾਰ ਉਹਨੂੰ ਕਹਿੰਦਾ ਹੈਗਾ ਕਿ ਆਹ ਜਿਹੜਾ ਹੈਗਾ ਤੂੰ ਪਾਣੀ ਦੇ ਨਾਲ ਭਰਿਆ ਰਹਿਣਾ ਹੈ, ਮੇਰੇ ਵਾਂਗੂ ਖਾਲੀ ਹੋ ਜਾ, ਫੇਰ ਦੇਖੀਂ ਜ਼ਿੰਦਗੀ ਕਿੰਨੀ ਖੁਸ਼ਹਾਲ ਹੋਊਗੀ, ਬਿਨਾਂ ਮਤਲਬ ਤੋਂ ਤੂੰ ਕਾਹਦੇ ਲਈ ਭਾਰ ਚੁੱਕਿਆ ਹੋਇਆ। ਤੇ ਜਿਹੜਾ ਭਰਾ ਘੜਾ ਹੁੰਦਾ ਹੈਗਾ, ਉਹ ਕੋਈ ਵੀ ਜਵਾਬ ਨਹੀਂ ਦਿੰਦਾ, ਉਹ ਚੁੱਪ ਕਰ ਜਾਂਦਾ ਹੈਗਾ, ਚੁੱਪ ਰਹਿੰਦਾ। ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਇੱਕ ਦਿਨ ਪਿੰਡ ਦੇ ਵਿੱਚ ਬੜੀ ਗਰਮੀ ਪੈਂਦੀ ਆ, ਜੂਨ ਦਾ ਮਹੀਨਾ ਹੁੰਦਾ ਏ, ਬੜੀ ਗਰਮੀ ਪੈਂਦੀ ਆ, ਬਹੁਤ ਜ਼ਿਆਦਾ ਗਰਮੀ ਪੈਂਦੀ ਆ। ਤੇ ਜਿਹੜਾ ਪਾਣੀ ਨਲਾਂ ਦੇ ਵਿੱਚੋਂ ਆਣਾ ਹੁੰਦਾ ਹੈਗਾ, ਨਲਕਿਆਂ ਦੇ ਵਿੱਚੋਂ ਕੱਢਦੇ ਹੁੰਦੇ ਸੀਗੇ ਲੋਕੀ ਉਸ ਸਮੇਂ, ਤਾਂ ਉਹ ਨਲਕੇ ਦੇ ਵਿੱਚੋਂ ਪਾਣੀ ਕਾਫੀ ਧਰਤੀ ਦੇ ਹੇਠਾਂ ਚਲਾ ਜਾਂਦਾ ਹੈਗਾ, ਨਲਕੇ ਦੇ ਵਿੱਚੋਂ ਪਾਣੀ ਬਾਹਰ ਨਹੀਂ ਆਉਂਦਾ। ਤੇ ਪਿੰਡ ਦੇ ਲੋਕੀ ਤਿਰਹਾਏ ਹੁੰਦੇ ਨੇ, ਪਿਆਸ ਬੜੀ ਲੱਗੀ ਹੁੰਦੀ ਹੈਗੀ, ਉਹ ਜਾ ਕੇ ਉਸ ਘੜੇ ਦੇ ਵਿੱਚੋਂ ਪਾਣੀ ਪੀਂਦੇ ਨੇ। ਸਾਰੇ ਜਣੇ ਥੋੜਾ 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 ਪਾਣੀ ਕਰਕੇ ਆਪਣੀ ਪਿਆਸ ਮਿਟਾ ਲੈਂਦੇ ਨੇ। ਤੇ ਜਦੋਂ ਪਿਆਸ ਮਿਟਾ ਲੈਂਦੇ ਨੇ, ਜਿਹੜਾ ਖਾਲੀ ਘੜਾ ਪਿਆ ਹੁੰਦਾ ਹੈਗਾ, ਉਹਦੇ ਵੱਲ ਕੋਈ ਨਹੀਂ ਧਿਆਨ ਦਿੰਦਾ, ਭਰੇ ਹੋਏ ਘੜੇ ਦੇ ਵੱਲ ਸਾਰੇ ਭੱਜ ਕੇ ਆਉਂਦੇ ਨੇ। ਤੇ ਖਾਲੀ ਘੜੇ ਦੇ ਵੱਲ ਇੱਕ ਬੰਦਾ ਜਲਦੀ ਦੇ ਨਾਲ ਆਉਂਦਾ ਹੈ ਤੇ ਉਹਨੂੰ ਠੋਕਰ ਮਾਰ ਕੇ ਅੱਗੇ ਲੰਘ ਜਾਂਦਾ। ਜਿਹੜਾ ਖਾਲੀ ਘੜਾ ਹੁੰਦਾ ਏ, ਉਹ ਟੁੱਟ ਜਾਂਦਾ ਏ। ਤੇ ਜਦੋਂ ਟੁੱਟ ਜਾਂਦਾ ਹੈਗਾ ਤਾਂ ਉਹ ਆਪਣੀ ਕਿਸਮਤ ਤੇ ਪਛਤਾਉਂਦਾ ਏ। ਉਹ ਭਰੇ ਹੋਏ ਘੜੇ ਨੂੰ ਕਹਿੰਦਾ ਏ ਕਿ ਮੈਂ ਹਮੇਸ਼ਾ ਹੀ ਤੇਰੇ ਵਿੱਚ ਨੁਕਸ ਕੱਢਦਾ ਰਿਹਾ, ਹਮੇਸ਼ਾ ਹੀ ਤੇਰੇ ਬਾਰੇ ਬੋਲਦਾ ਪਿਆ, ਜਦੋਂ ਕਿ ਤੂੰ ਤਾਂ ਗੁਣਾਂ ਦੀ ਗੁਥਲੀ ਸੀ, ਤੂੰ ਤਾਂ ਪਾਣੀ ਦੇ ਨਾਲ ਭਰਿਆ ਹੋਇਆ ਸੀ, ਪਰ ਮੈਂ ਖਾਲੀ ਸੀ। ਤੇ ਅਕਸਰ ਸਾਡੇ ਸਮਾਜ ਦੇ ਵਿੱਚ ਦੋਸਤੋ ਇਦਾਂ ਹੀ ਹੁੰਦਾ, ਜਿਹੜੇ ਭਰੇ ਹੋਏ, ਜਿਹੜੇ ਪੂਰੇ ਗੁਣਾਂ ਦੇ ਨਾਲ ਭਰਪੂਰ ਲੋਕ ਹੁੰਦੇ ਨੇ, ਉਹਨਾਂ ਦੇ ਉੱਤੇ ਅਸੀਂ ਲਗਾਤਾਰ ਇਦਾਂ ਹੀ ਤਾਅਨੇ ਕੱਸਦੇ ਹਾਂ, ਉਹਨਾਂ ਦੀ ਲੈਗ ਪੁਲਿੰਗ ਕਰਦੇ ਹਾਂ, ਜਦੋਂ ਕਿ ਆਪ ਅਸੀਂ ਕਿਤੇ ਨਾ ਕਿਤੇ ਖੋਖਲੇ ਹੁੰਦੇ ਹਾਂ। So moral of the story is, ਕਦੇ ਵੀ ਕਿਸੇ ਦੀ ਲੈਗ ਪੁਲਿੰਗ ਕਰਨ ਤੋਂ ਪਹਿਲਾਂ, ਕਿਸੇ ਦੇ ਉੱਤੇ ਉਂਗਲ ਉਠਾਉਣ ਤੋਂ ਪਹਿਲਾਂ ਇੱਕ ਵਾਰ ਸੋਚੋ ਜ਼ਰੂਰ।